ਉਹ ਭਰ ਲਾਂਗੇ ਫਿਰ ਆਪਾਂ। ਤੇ ਬਾਕੀ ਦੇਖਦੇ ਆ, ਜੇ ਮਿਲ ਗਿਆ ਤਾਂ ਫਿਰ ਆਜੋ। ਲਓ ਜੀ, ਪਹੁੰਚ ਗਏ ਆਪਾਂ ਜਗ੍ਹਾ ਦੇ ਉੱਤੇ ਜਿੱਥੇ ਅੱਜ ਆਪਾਂ ਕਰਾਂਗੇ ਫਲਾਈਂਗ। ਮੈਂ ਤੁਹਾਨੂੰ ਦੱਸਿਆ ਨਹੀਂ ਸੀ ਸੱਚ, ਫਲਾਈਂਗ ਕਰਨ ਪਹੁੰਚੇ ਆਪਾਂ। ਉਹ ਪੈਰਾਮੋਟਰ ਆਪਣੀ ਟੰਗੀ ਹੋਈ ਆ ਤੇ ਆਹ ਜਗ੍ਹਾ ਗਰਾਊਂਡ ਬਹੁਤ ਖੁੱਲੀ ਆ, ਗਰਾਊਂਡ ਵੀ ਤੁਹਾਨੂੰ ਦਿਖਾਉਣਾ। ਲਓ ਜੀ, ਕਹਿੰਦੇ ਗਰਾਊਂਡ ਦੇ ਵਿੱਚ ਆਹ ਕੀ ਚੀਜ਼ ਆ ਓਏ? ਸੱਪ ਆ? तो गाइस हम अभी देखते हैं कि ये है क्या। सांप ओ सांप ਓਏ।
ਸੱਪ ਆ, ਰਾਤ ਦਾ ਹੀ ਨਿਕਲਿਆ ਹੋਇਆ ਕਿਤੇ, ਗੌਰ ਨਾਲ।
ਉਹ ਕੇਰਾ ਬਾਈ ਬੰਦੇ ਦੇ ਉਹ ਹੋ ਜਾਂਦਾ, ਕੀ ਕਹਿੰਦੇ ਹੁੰਦੇ ਆ, ਦਿਮਾਗ ਐ ਮਨ ਚ ਐ। ਉਹ ਆ ਗਈ ਗੱਡੀ। ਉਹ ਭੈਣਾ ਖੁੱਡਾਂ ਵੀ ਇੱਥੇ ਤਾਂ ਓਏ। ਲੈ ਮਿੱਤਰਾ, ਇਹਦੇ ਚ ਫਿਰ ਹੋਣਗੇ ਵੀ ਬਾਬੇ। ਬਾਬਿਓ ਬਾਬਿਓ, ਕੁੱਟਦੇ ਨਹੀਂ, ਮਾਰਦੇ ਨਹੀਂ। ਜੇ ਜੇ ਜੱਟਾਂ ਦੇ ਧੱਕੇ ਚੜ ਗਿਆ ਤੈਨੂੰ ਗੋਲੀ ਨਾਲ ਉਡਾ ਦੇਣਗੇ। ਆ ਜਾ ਬਾਹਰ ਤੂੰ, ਮੰਨ ਲਾ ਗੱਲ। ਹਾਂ, ਗਊ ਦਾ ਦੁੱਧ ਪਿਲਾਵਾਂਗੇ, ਮਾਰਦੇ ਨਹੀਂ, ਕੁੱਟਦੇ ਨਹੀਂ। ਬਾਬੇ ਚੱਲੇ ਆ, ਜੇ ਕਿਤੇ ਮੁੜ ਕੇ ਆਏ ਤਾਂ ਸੂਟ ਸਵਾ ਦੀ ਜਾਂ ਤੈਨੂੰ ਕਹਿਤਾ। ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਰੋਟੀ ਪਾਇਆ ਕਰ, ਜੇ ਨਾ ਦਿਖੇ ਸ਼ੀਸ਼ੇ 'ਚ ਵੇਖ ਕੇ ਆਪ ਹੀ ਖਾ ਲਿਆ ਕਰ।
ਕਹਿੰਦਾ ਦਿਲ ਚੋਂ ਕੱਢ ਹੰਕਾਰਾਂ ਨੂੰ, ਰਹੋ ਮਿਲਦੇ ਗਿਲਦੇ ਯਾਰਾਂ ਨੂੰ। ਦਿਲ ਚੋਂ ਕੱਢ ਹੰਕਾਰਾਂ ਨੂੰ, ਰਹੋ ਮਿਲਦੇ ਗਿਲਦੇ ਯਾਰਾਂ ਨੂੰ। ਇਹ ਚੱਲਦੀ ਗੱਡੀ ਸਾਹਾਂ ਦੀ ਖੋਰੇ ਕਿੱਥੇ ਜਾ ਕੇ ਠੁੱਕ ਜਾਣੀ। ਜ਼ਿੰਦਗੀ ਦਾ ਕੋਈ ਭਰੋਸਾ ਨਾ ਕਿਸ ਮੋੜ ਤੇ ਆ ਕੇ ਰੁਕ ਜਾਣੀ। ਜ਼ਿੰਦਗੀ ਦਾ ਕੋਈ ਭਰੋਸਾ ਨਾ ਕਿਸ ਮੋੜ ਤੇ ਆ ਕੇ ਰੁਕ ਜਾਣੀ। ਕਾਹਦਾ ਮਾਣ ਪਤੰਦਰੋ ਪੈਸੇ ਦਾ, ਕਾਹਦਾ ਮਾਣ ਪਤੰਦਰੋ ਪੈਸੇ ਦਾ, ਦੁਨੀਆ ਦੇ ਖੇਡ ਤਮਾਸ਼ੇ ਦਾ। ਇਹ ਕਰਮ ਚੱਕਰੀ ਮਾਲਾ ਧਾਗੇ ਦੀ ਖੋਰੇ ਕਿਸ ਫੇਰ ਤੇ ਟੁੱਟ ਜਾਣੀ। ਜ਼ਿੰਦਗੀ ਦਾ ਕੋਈ ਭਰੋਸਾ ਨਾ ਕਿਸ ਮੋੜ ਤੇ ਆ ਕੇ ਰੁਕ ਜਾਣੀ। ਜ਼ਿੰਦਗੀ ਦਾ ਕੋਈ ਭਰੋਸਾ ਨਾ ਕਿਸ ਮੋੜ ਤੇ ਆ ਕੇ ਰੁਕ ਜਾਣੀ।